ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਗੁਰਮਤ ਗਿਆਨ ਮਿਸ਼ਨ ਕਾਲ ਪੰਜਾਬੀ ਬਾਗ ਜਵਦੀ ਲੁਧਿਆਣਾ ਵੱਲੋਂ ਜੋ 23 ਸਾਲ ਦਾ ਗੁਰਮਤ ਦਾ ਕੋਰਸ ਕਰਵਾਇਆ ਜਾ ਰਿਹਾ ਹੈ ਇਸ ਸਾਲ ਵੀ 5 ਜੁਲਾਈ ਨੂੰ ਦਿਨ ਸ਼ਨੀਵਾਰ ਉਸ ਕੋਰਸ ਦੇ ਇੰਟਰਵਿਊ ਰੱਖੀ ਗਈ ਹੈ ਜਿਸ ਵਿੱਚ ਜਿਹੜੇ ਵੀ ਗੁਰਮਤ ਦੀ ਸਿੱਖਿਆ ਲੈਣ ਦੇ ਚਾਹਵਾਨ ਵਿਦਿਆਰਥੀ ਹਨ ਉਹ ਆਪਣੇ ਪੜ੍ਹਾਈ ਦੇ ਸਰਟੀਫਿਕੇਟ ਲੈ ਕੇ ਠੀਕ ਸਵੇਰੇ 9 ਵਜੇ ਗੁਰਮਤ ਗਿਆ ਮਸ਼ੀਨ ਕਾਲਜ ਪਹੁੰਚ ਸਕਦੇ ਹਨ ਕਿਉਂਕਿ ਗੁਰਮਤ ਗਿਆ ਮਸ਼ੀਨ ਕਾਲਜ ਵੱਲੋਂ ਇਹ ਕੋਰਸ ਜੋ ਕਰਵਾਇਆ ਜਾਂਦਾ ਹੈ ਜਿਸ ਵਿੱਚ ਗੁਰਬਾਣੀ ਦੀ ਸੰਥਿਆ ਸਿੱਖ ਇਤਿਹਾਸ ਸਿੱਖ ਰਹਿਤ ਮਰਿਆਦਾ ਉਹਦੇ ਨਾਲ ਨਾਲ ਜਿਹੜੇ ਬੱਚੇ ਗੁਰਬਾਣੀ ਦਾ ਕੀਰਤਨ ਸਿੱਖਣ ਦੇ ਚਾਹਵਾਨ ਹਨ ਉਹਨਾਂ ਨੂੰ ਰਾਗਾਂ ਦੇ ਆਧਾਰ 'ਤੇ ਗੁਰਬਾਣੀ ਦਾ ਕੀਰਤਨ ਵੀ ਸਿਖਾਇਆ ਜਾਂਦਾ ਹੈ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਇਸ 2.5 ਸਾਲਾ ਕੋਰਸ ਦੇ ਦਰਮਿਆਨ ਜੋ ਵੀ ਉੱਥੇ ਰਹਿਣ ਸੈਣ ਖਾਣ ਪੀਣ ਦਾ ਖਰਚਾ ਹੈ ਵਿਦਿਆਰਥੀ ਕੋਲੋਂ ਨਹੀਂ ਲਿਆ ਜਾਂਦਾ ਸਗੋਂ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਹੀ ਉਹ ਖਰਚਾ ਗੁਰਮਤ ਗਿਆਮ ਸਿੰਘ ਕਾਲਜ ਵੱਲੋਂ ਫ੍ਰੀ ਕੀਤਾ ਜਾਂਦਾ ਹੈ ਬੇਨਤੀ ਹੈ ਕਿ ਜਿਹੜੇ ਵੀ ਵਿਦਿਆਰਥੀ ਜਿੱਥੋਂ ਤੱਕ ਵੀ ਇਹ ਤੁਸੀਂ ਵੀਡੀਓ ਨੂੰ ਸੁਣੋ ਆਪਣੇ ਚਾਹਣਵਾਨ ਜਿਹੜੇ ਚਾਉਣ ਵਾਲੇ ਵੀਰ ਹਨ ਉਹਨਾਂ ਤੱਕ ਇਹ ਮੈਸੇਜ ਪਹੁੰਚਾ ਸਕਦੇ ਹੋ ਕਿ ਜਿਹੜੇ ਵੀ ਸਾਡੇ ਵੀਰ ਆਪਣੀ ਪੜ੍ਹਾਈ ਪੂਰੀ ਕਰ ਚੁੱਕੇ ਹਨ ਅਤੇ ਗੁਰਮਤ ਦਾ ਕੋਰਸ ਕਰਨਾ ਚਾਹੁੰਦੇ ਹਨ ਉਹ ਠੀਕ ਪੰਜ ਲਈ ਨੂੰ ਦਿਨ ਸ਼ਨੀਵਾਰ ਲੁਧਿਆਣੇ ਗੁਰਮਤ ਗਿਆਨ ਮਸ਼ੀਨ ਕਾਜ ਪਹੁੰਚ ਕੇ ਆਪਣੇ ਚੰਗੇ ਭਵਿੱਖ ਦੀ ਉਸਾਰੀ ਵਾਸਤੇ ਉਹ ਪਹਿਲਾ ਕਦਮ ਪੁੱਟ ਸਕਦੇ ਹਨ ਕਿਉਂਕਿ ਜਦੋਂ ਅਸੀਂ ਸਮਾਜ ਵਿੱਚ ਵਿੱਚ ਵਿਚਰਦੇ ਹਾਂ अनेका ਬੁਰਾਈਆਂ ਜੋ ਐਸ ਵਕਤ ਨਸ਼ੇ ਮਨਮਤਾ ਕਰਮकांड ਜਿਹੜੇ ਸਮਾਜ ਨੂੰ ਇੱਕ ਅਜਗਰ ਦੀ ਤਰ੍ਹਾਂ ਨਿਗਲ ਰਹੇ ਹਨ ਭਾਵੇਂ ਕਿ ਅਸੀਂ ਇਸ ਫੀਲਡ ਨੂੰ ਲਗਾਤਾਰ ਪ੍ਰਚਾਰ ਲਈ ਨਾਮ ਹੀ ਚੁਣੀਏ ਤੇ ਆਪਾਂ ਆਪਣੇ ਪਰਿਵਾਰ ਵਾਸਤੇ ਵੇਖੀਏ ਕਿ ਬਹੁਤ ਵਿਦਿਆਰਥੀ ਸਾਡੇ ਪਹਿਲਾਂ ਗੁਰਮਤ ਗਿਆਮ ਅੰਸ਼ੀਕਾਲ ਤੋਂ ਕੋਰਸ ਕਰਕੇ ਕੋਈ ਆਰਮੀ ਵਿੱਚ ਭਰਤੀ ਹੋਇਆ ਹੈ ਕੋਈ ਆਪਣੇ ਘਰੇਲੂ ਕੰਮਕਾਰ ਕਰ ਰਿਹਾ ਹੈ ਜਾਂ ਕੋਈ ਆਪਣੀ ਪਰਸਨਲ ਕਿਸੇ ਨੇ ਆਪਣੀ ਸ਼ਾਪ ਖੋਲੀ ਹੋਈ ਹੈ ਕੀਤਾ ਹੋਇਆ ਕੋਰਸ ਸਾਰੀ ਜ਼ਿੰਦਗੀ ਉਹਦਾ ਆਪਣਾ ਵੀ ਫਾਇਦਾ ਕਰਦਾ ਹੈ ਤੇ ਪਰਿਵਾਰ ਨੂੰ ਵੀ ਵਹਿਮਾ ਭਰਮਾ ਪਖੰਡ ਵਿੱਚੋਂ ਕੱਢਣ ਦੇ ਵਿੱਚ ਸਹਾਇ ਹੋਂਦਾ ਹੈ ਫਿਰ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਕਿ ਗੁਰਮੁਤ ਗਿਆ ਮਸ਼ੀਕਾਜ ਵੱਲੋਂ ਪੰਜ ਰਾਏ ਨੂੰ ਜੋ ਇੰਟਰਵਿਊ ਰੱਖੀ ਹੈ ਤੁਸੀਂ ਆਪਣੇ ਕਾਗਜ਼ ਪੱਤਰ ਲੈ ਕੇ ਠੀਕ 9 ਵਜੇ ਲੁਧਿਆਣੇ ਵਿਖੇ ਪਹੁੰਚ ਕੇ ਤੇ ਆਪਣੇ ਚੰਗੇ ਪੇਖ ਦਿਓ ਸਾਰੀ ਵਾਸਤੇ ਇਹ ਕਦਮ ਪੁੱਟ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ